2 ਮਹੀਨੇ ਪੜ੍ਹਾ ਕੇ ਨਾ ਸਾਨੂੰ ਕਹਿੰਦਾ ਵੀ ਮੈਂ ਤੁਹਾਡਾ ਟੈਸਟ ਲਵਾਂਗਾ, ਟੀਚਰ ਕਹਿੰਦਾ ਵੀ ਮੈਂ ਦੇਖੂੰਗਾ ਤੁਹਾਨੂੰ ਕੁਝ ਆਉਂਦਾ ਵੀ ਹੈ ਕਿ ਨਹੀਂ, ਵੀ ਮੈਂ ਆਪਦਾ ਚੇਂਜ ਕਰਾਂ। ਤੇ ਜਿਹਦੇ 33 ਚੋਂ ਜਿੰਨੇ ਨੰਬਰ ਘੱਟ ਹੋਏ ਨਾ, ਓਨੇ ਡੰਡੇ ਪੈਣਗੇ।
ਅੱਛਾ।
ਚਲੋ ਜੀ, ਉਹਨੇ ਟੈਸਟ ਲਿਆ, ਟੈਸਟ ਲੈ ਕੇ ਰਿਜ਼ਲਟ ਆਇਆ, ਰਿਜ਼ਲਟ ਆ ਕੇ ਬੁਲਾ ਲਏ ਜੀ ਜਿੰਨੇ ਘੱਟ ਸੀ। ਕਹਿੰਦੇ ਹਾਂ ਵੀ ਬੂਟਾ ਸਿੰਘ, ਕਿੰਨੇ ਨੰਬਰ ਆਏ ਆ?
ਅੱਛਾ।
ਕਹਿੰਦਾ ਜੀ 16 ਆਏ ਆ ਜੀ।
ਹਾਂ, ਆਪਣੀ ਜ਼ਿੰਦਗੀ ਦੇ।
ਹਾਂ, ਉਹਦਾ ਤਾਂ ਹਾਈਐਸਟ ਹੀ ਹੋਣੇ ਆ ਜੀ।
ਹਾਂ, ਬੂਟਾ ਸਿੰਘ ਦੇ 16 ਆਉਣੇ, ਜਿਵੇਂ ਤੁਸੀਂ ਦੱਸਦੇ ਹਾਲਤ ਬਹੁਤ ਅੱਛਾ ਜੀ।
ਉਹ ਵੀ ਡੰਡਿਆਂ ਤੋਂ ਡਰਦੇ ਤੇ ਹੀ ਆਏ ਵਿਚਾਰੇ ਦੇ। ਅੱਛਾ, ਕਹਿੰਦਾ ਫਿਰ ਕਿੰਨੇ ਡੰਡੇ ਪੈਣੇ ਚਾਹੀਦੇ ਆ? ਉਹ ਜੋੜ ਘਟਾ ਵੀ ਪਹਿਲਾਂ ਹੀ ਕਰਕੇ ਲੈ ਕੇ ਗਿਆ ਸੀ। ਕਹਿੰਦਾ ਜੀ 17 ਪੈਣੇ ਚਾਹੀਦੇ। ਕਹਿੰਦਾ ਫਿਰ ਕਰ ਹੱਥ। ਕਹਿੰਦਾ ਨਾ ਜੀ। ਕਹਿੰਦਾ ਕਿਉਂ? ਕਹਿੰਦਾ ਬੜਾ ਦੁੱਖ ਲੱਗੂ ਜੀ। ਉਹ ਕਹਿੰਦਾ ਤੂੰ ਦੁੱਖ ਦਾ ਕੀ ਮਤਲਬ, ਤੂੰ ਪੜ੍ਹ ਲੈਂਦਾ ਪਹਿਲਾਂ। ਨਾ ਜੀ, ਜਮਾਂ ਮਰ ਜੂੰਗਾ ਜੀ। ਉਹ ਹੱਥ ਕਰ ਕਹਿੰਦਾ ਡੰਡੇ ਤੇ ਪੈਣਗੇ। ਮੈਂ ਕਾਹਨੂੰ ਮਾਰਦੇ ਹੋ ਜੀ, ਜਾਂ ਇਦੋਂ ਮੁੜ ਕੇ ਨਹੀਂ ਜੀ ਸ਼ਿਕਾਇਤ ਤੋਂ ਮੌਕਾ ਦਿੰਦਾ। ਨਹੀਂ ਨਹੀਂ, ਡੰਡੇ ਤੇ ਪੈਣਗੇ। ਉਹਨਾਂ ਦਾ ਕਿੰਨਾ ਚਿਰ ਐਂ ਜੇ ਚੱਲਦਾ ਰਿਹਾ। ਮਾਸਟਰ ਜੀ ਮੁੜ ਕੇ ਕਹਿੰਦੇ ਨਾ ਤੂੰ ਐਂ ਕਰ, ਮੈਂ ਹੌਲੀ ਮਾਰੂੰਗਾ ਪਰ ਡੰਡੇ ਤਾਂ ਤੈਨੂੰ ਖਾਣੇ ਪੈਣਗੇ। ਉਹ ਕਹਿੰਦਾ ਚੰਗਾ ਫੇਰ ਮਾਰ ਲਓ ਜੀ। ਉਹਨੇ ਐ ਹੱਥ ਕੀਤਾ ਜੀ, ਉਹ ਮਾਸਟਰ ਜੀ ਨੇ ਉਵੇਂ ਹੀ ਉਸੇ ਉਸ 'ਚ ਠਾ ਦੇਣੇ ਕਰਕੇ ਕਹਿੰਦਾ ਓਏ ਉਹ ਤੇਰੀ ਨਾ ਕੀ ਦੱਸਾਂ ਜੀ, ਉਹ ਪੀੜ ਚ ਨਾ ਗਾਲ ਨਿਕਲ ਗਈ ਮੂੰਹ ਚੋਂ।
ਗਾਲ ਕੱਢਤੀ।
ਮੁੜ ਕੇ ਮਾਸਟਰ ਜੀ ਨੇ ਤਾਂ ਡੰਡਾ ਸੁੱਟਿਆ ਪਿੱਛੇ, ਉਹ ਮਾਸਟਰ ਸਟੂਡੈਂਟ ਲਈ ਲੜਾਈ ਨਾ ਰਹੀ, ਮੁੜ ਕੇ ਲੱਤੋਂ ਲੱਤੀ ਹੋ ਗਿਆ।
ਤੇ ਮਾਸਟਰ ਨੇ ਵੀ ਵਿਸ਼ਵਾਸ ਤੋੜਿਆ ਨਾ ਬੂਟੇ ਦਾ।
ਬਿਲਕੁਲ ਹਾਂ, ਬਿਲਕੁਲ, ਉਹਦਾ ਵੀ ਵਿਸ਼ਵਾਸ ਟੁੱਟਿਆ ਵਿਚਾਰੇ ਦਾ।
ਹਨਾ, ਜਦੋਂ ਹੌਲੀ ਓਕੇ।